ਬਾਹਰ ਤੋਂ ਫੜ ਕੇ ਕਹਿ ਰਿਹਾ, ਬਾਹਰ ਮੈਂਬਰ ਹੈ ਇਹ, ਬਾਹਰ ਤੋਂ ਬਾਹਰ ਕਮਾਲ ਹੈ।
ਚਲੋ ਨਹੀਂ, ਮੈਂ ਤੁਹਾਨੂੰ ਕੀ ਕਿਹਾ?
ਚਲੋ, ਆਓ ਆਓ ਯਾਰ ਅਲਵਿੰਦਰ, ਤੁਸੀਂ ਵੀ ਯਾਰ, ਕਮਾਲ ਹੈ। ਉਹ ਮੈਂਬਰ ਹੈ,
ਨਹੀਂ, ਮੈਂ ਬਾਹਰ ਨਹੀਂ ਕੱਢ ਰਿਹਾ, ਲੜੋ ਨਾ, ਲੜੋ।
ਕਿੱਥੇ?
ਇੱਥੇ ਨਹੀਂ ਬੈਠ ਸਕਦੇ?
ਨਹੀਂ, ਉੱਥੇ ਕੀ ਪ੍ਰੋਬਲਮ ਆ?
ਨਹੀਂ,
ਇੱਥੇ ਅਸੀਂ ਸਾਰਿਆਂ ਨੂੰ ਕੱਢ ਰਹੇ, ਇੱਥੇ ਕੋਈ ਗਲਤ ਨਹੀਂ ਕੰਮ ਕਰ ਰਹੇ।
ਆਪਾਂ ਕਿਉਂ ਬੈਠੇ
ਧੱਕਾ ਕਰ ਰਹੇ?
ਫਿਰ ਚਲੋ, ਇਹ ਇਸ ਏਰੀਏ ਚੋਂ ਤੁਸੀਂ ਵੀ ਬਾਹਰ ਆਓ।
ਸਾਰੇ ਬਾਹਰ ਆਣਗੇ, ਸਾਰੇ ਤੁਹਾਡੇ ਨਾਲ।
ਇਹ ਠੀਕ ਹੈ। ਉਹ ਚਲੋ ਛੱਡੋ, ਕੀ ਬੋਲਿਆ ਕਰੋ, ਮੈਂ ਕੀ ਗਲਤ ਬੋਲਿਆ?
ਤੁਸੀਂ ਕੀ ਸੋਚਦੇ ਲੁੱਟਣੋਗੇ?
ਨਹੀਂ, ਕੀ
ਤੁਸੀਂ ਲਟੇਰੇ ਹੋ ਤੁਸੀਂ?
ਨਹੀਂ, ਅਸੀਂ ਲਟੇਰੇ ਆ।
ਹੋਰ ਕੀ ਹੈ ਨਹੀਂ ਤੁਸੀਂ?
ਕੀ ਕੀ ਲਟੇਰਾ ਤੂੰ ਦੇਖਿਆ ਮੇਰਾ? ਕੀ ਦੇਖਿਆ ਲਟੇਰਾ ਤੂੰ?
ਬੈਠਣ ਵਾਸਤੇ ਕਿਹਾ ਉੱਥੇ ਬੈਠੋ।
ਲਟੇਰਾ ਬਾਅਦ ਕੀ ਦੇਖਿਆ ਤੂੰ ਮੇਰਾ?
ਮੈਂ ਤੁਹਾਨੂੰ ਟਾਈਮ ਨਾਲ ਦੱਸਾਂਗਾ।
ਤੂੰ ਕਰ ਜੋ ਕਹਿੰਦਾ ਮੇਰਾ।
ਜਿਹੜੀਆਂ ਲੜਕੀਆਂ, ਸਾਰਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਨਹੀਂ ਛੱਡਦੇ।
ਚਲੋ ਯਾਰ, ਚਲੋ।
ਮੈਂ ਇੱਕ ਇੱਕ ਗੱਲ ਸਾਡੇ ਕੋਲ ਨੋਟ ਆ।
ਫਿਰ ਇਹਨਾਂ ਨੂੰ ਰਿਸ਼ਤੇਦਾਰ ਯਾਦ ਆਣੇ।
ਫਿਰ ਰਿਸ਼ਤੇਦਾਰੀਆਂ ਯਾਦ ਆ ਗਈਆਂ। ਵੱਡੇ ਆਏ ਤੁਸੀਂ।
ਪਟੇਲ ਕਾਲਜ ਚੋਣਾਂ ਦੇ ਵਿੱਚ ਕਾਲਜ ਬਣਿਆ ਪੁਲਿਸ ਛਾਵਣੀ, ਪੱਤਰਕਾਰਾਂ ਨੂੰ ਵੀ ਗੇਟ ਤੇ ਰੋਕਿਆ ਗਿਆ। ਕਾਲਜ ਦੇ ਇਤਿਹਾਸ ਦੇ ਵਿੱਚ ਪਹਿਲੇ ਵਾਰੀ ਪੱਤਰਕਾਰਾਂ ਨੂੰ ਰੋਕਣ ਤੇ ਪੱਤਰਕਾਰਾਂ ਨੇ ਕੀਤਾ ਰੋਸ ਪ੍ਰਦਰਸ਼ਨ। ਲਗਭਗ 1 ਘੰਟਾ ਰੋਸ ਪ੍ਰਦਰਸ਼ਨ ਕਰਨ ਤੋਂ ਬਾਅਦ ਪੱਤਰਕਾਰਾਂ ਨੂੰ ਮੈਨੇਜਮੈਂਟ ਨੇ ਬੁਲਾਇਆ ਅੰਦਰ। ਸੱਤਾਧਾਰੀ ਨੇਤਾਵਾਂ ਦੇ ਦਬਾਅ ਦੇ ਵਿੱਚ ਪੰਜਾਬ ਪੁਲਿਸ ਉੱਥੇ ਦੇ ਵੋਟਰਾਂ ਅਤੇ ਵਿਪਕਸ਼ੀ ਲੀਡਰਾਂ ਨੂੰ ਵੀ ਬਾਹਰ ਕੱਢਦੀ ਨਜ਼ਰ ਆਈ, ਜਿੱਥੇ ਹੋਈ ਆਪਸ ਵਿੱਚ ਤਕਰਾਰ। ਇਸ ਤਕਰਾਰਬਾਜ਼ੀ ਦੇ ਵਿੱਚ ਸਾਬਕਾ ਐਮਐਲਏ ਹਰਦਿਆਲ ਕੰਬੋਜ ਅਤੇ ਮਦਨ ਲਾਲ ਜਲਾਲਪੁਰ ਨੇ ਡੀਐਸਪੀ ਤੇ ਲਾਏ ਗੰਭੀਰ ਆਰੋਪ।
ਤੁਸੀਂ ਕੀ ਸੋਚਦੇ ਸੀ ਮੈਂ ਲੁੱਟਣੋਗੇ ਤੁਸੀਂ? ਲਟੇਰੇ ਹੋ ਤੁਸੀਂ?
ਨਹੀਂ, ਅਸੀਂ ਲਟੇਰੇ ਆ।
ਹੋਰ ਕੀ ਹੈ ਨਹੀਂ ਤੁਸੀਂ?
ਕੀ ਕੀ ਲਟੇਰਾ ਤੂੰ ਦੇਖਿਆ ਮੇਰਾ? ਕੀ ਦੇਖਿਆ ਲਟੇਰਾ ਤੂੰ?
ਬੈਠਣ ਵਾਸਤੇ ਕਿਹਾ ਉੱਥੇ ਬੈਠੋ।
ਲਟੇਰਾ।
ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਨਹੀਂ ਛੱਡਦੇ। ਮੈਂ ਇੱਕ ਇੱਕ ਗੱਲ ਸਾਡੇ ਕੋਲ ਨੋਟ ਆ।
ਫਿਰ ਇਹਨਾਂ ਨੂੰ ਰਿਸ਼ਤੇਦਾਰ ਯਾਦ ਆਣੇ।
ਫਿਰ ਰਿਸ਼ਤੇਦਾਰੀਆਂ ਯਾਦ ਆ ਗਈਆਂ। ਵੱਡੇ ਆਏ ਤੁਸੀਂ।
ਆਰਾਮ ਨਾਲ ਕਰ ਲਓ, ਆਰਾਮ ਨਾਲ। ਜੀ, ਮੈਂ ਅੱਜ ਦਾ ਰਿਜ਼ਲਟ ਅਨਾਉਂਸ ਕਰਨ ਲੱਗਾ ਤੁਹਾਨੂੰ। ਤਿੰਨ ਸੀਟਾਂ ਦਾ ਜਿਹੜਾ ਰਿਜ਼ਲਟ ਹੈ ਨਾ ਜੀ। ਹਾਂਜੀ ਹਾਂਜੀ। ਜੇ ਪ੍ਰੈਜ਼ੀਡੈਂਟ ਵਾਸਤੇ ਸ਼੍ਰੀ ਦੇਵਕੀ ਨੰਦਨ ਇਲੈਕਟਡ।
ਕਿੰਨੀ ਵੋਟਾਂ ਤੇ, ਕਿੰਨੀ ਵੋਟਾਂ ਤੇ?
ਉਹਨਾਂ ਨੂੰ 65 ਵੋਟਾਂ ਪਈਆਂ ਜੀ, ਰਕੇਸ਼ ਕੁਮਾਰ ਨੂੰ 58, 58।
7 ਵੋਟਾਂ ਦਾ ਫਰਕ ਵਾ।
ਹਾਂਜੀ, ਔਰ ਉਸ ਤੋਂ ਬਾਅਦ ਆਪਣਾ ਫਾਈਨਾਂਸ ਸੈਕਟਰੀ ਵਾਸਤੇ ਰਤੇਸ਼ ਬਾਂਸਲ ਜੀ ਜਿੱਤੇ ਹੈ, ਉਹਨਾਂ ਨੂੰ 66 ਵੋਟਾਂ ਪਈਆਂ ਰਿਤੇਸ਼ ਬਾਂਸਲ ਨੂੰ, ਔਰ ਅਭਿਨਵ ਰਾਏ ਨੂੰ 57 ਵੋਟਾਂ, 57।
9 ਵੋਟਾਂ ਨਾਲ।
ਸੈਕਟਰੀ ਵਾਸਤੇ ਮਿਸਟਰ ਵਿਜੇ ਆਰਿਆ ਜਿੱਤੇ ਹੈ ਜੀ, 63 ਵੋਟਾਂ, ਔਰ ਚਿਰਾਗ ਕਲਰਾ ਜੀ ਨੂੰ ਪਈਆਂ 59 ਵੋਟਾਂ। ਇਹ ਅੱਜ ਦਾ ਰਿਜ਼ਲਟ ਹੈ ਤੇ ਬਾਕੀ ਦੋ ਸਾਡੇ ਅਨਅਪੋਜ਼ਡ ਹੋ ਚੁੱਕੇ ਪਹਿਲਾਂ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਕੀ ਕਹਿਣਾ ਚਾਹੋਗੇ ਜੱਸ ਜੀ?
ਲੋ ਪ੍ਰਧਾਨ ਜੀ, ਬੋਲੋ।
ਜਿਹੜਾ ਇਹ ਇਲੈਕਸ਼ਨ ਹੋਈ ਆ,
ਹਾਂਜੀ ਹਾਂਜੀ,
ਤਾਂ ਕਾਫੀ ਦਬਾਅ ਦੇ ਹੇਠ ਮੈਂਬਰ ਸੀਗੇ, ਪਰੰਤੂ ਮੈਂ ਮੁਬਾਰਕ ਦਿੰਦਾ ਸਾਰਿਆਂ ਨੂੰ ਮੈਂਬਰਾਂ ਨੂੰ ਕਿ ਪੂਰੇ ਮੈਂਬਰਾਂ ਨੇ ਆ ਕੇ, ਸਿਰਫ ਸਿਵਾਏ ਇੱਕ ਮੈਂਬਰ ਸਾਡਾ ਚੋਂ ਗੈਰ ਹਾਜ਼ਰ ਰਿਹਾ, ਤੇ ਬਾਕੀ ਸਾਰੇ ਮੈਂਬਰਾਂ ਨੇ ਆਪਣੀ ਵੋਟ ਪਾਈ ਆ ਔਰ ਉਹਨਾਂ ਨੇ ਆਪਣੀ ਮਰਜ਼ੀ ਨਾਲ ਜਿਹੜਾ ਹੈ, ਆਪਣੀ ਇੱਛਾ ਨਾਲ ਜਿਹੜਾ ਕੈਂਡੀਡੇਟ ਚੁਣਿਆ। ਔਰ ਮੈਂ ਸਭ ਤੋਂ ਜ਼ਿਆਦਾ ਐਪਰੀਸ਼ੀਏਟ ਕਰਾਂਗਾ ਵਿਜੇ ਗੁਪਤਾ ਜੀ ਨੂੰ, ਜਿਨ੍ਹਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਜਿਹੜਾ ਹੈ ਇਸ ਕੰਮ ਨੂੰ, ਜੋ ਉਹਨਾਂ ਡਿਊਟੀ ਲਗਾਈ ਸੀ, ਪੂਰੀ ਮੈਨੇਜਮੈਂਟ ਨੇ ਬੜੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਈ ਹੈ।
ਵਿਜੇ ਗੁਪਤਾ ਜੀ,
ਇੰਪਾਰਸ਼ੀਅਲ ਇਲੈਕਸ਼ਨ।
ਜਿਹੜੀ VOTING ਹੋਈ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਦਬਾਅ ਜਿਹੜੇ ਪਹਿਲਾਂ ਹੋ ਗਏ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਹਾਨੂੰ ਦੱਸਣ ਦੀ ਦੁਬਾਰਾ ਲੋੜ ਨਹੀਂ ਹੈ।
ਹੁਣ ਪੰਜ ਚੋਂ ਤਿੰਨ ਮੈਂਬਰ ਦੂਸਰੇ ਪਾਰਟ ਦੇ, ਦੂਸਰੇ ਗਰੁੱਪ ਦੇ।
ਨਹੀਂ ਨਹੀਂ, ਜਿਹੜੇ ਅਨਅਪੋਜ਼ ਸੀਗੇ ਉਹਨੂੰ ਦੂਸਰੇ ਗਰੁੱਪ ਨਹੀਂ ਕਹਿ ਸਕਦੇ।
ਨਹੀਂ ਕਹਿ।
ਮੈਂ ਜਿੰਨਾ ਸਭ ਮੈਂਬਰ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੇਰੇ ਫੇਸ ਕਰਕੇ ਮੈਨੂੰ ਤੀਜੀ ਵਾਰ ਪ੍ਰਧਾਨ ਬਣਾਇਆ ਹੈ। ਮੈਂ ਉਹਨਾਂ ਦੇ ਜਿਹੜੇ ਵੀ ਇੱਛਾਵਾਂ ਨੇ, ਉਹ ਕੋਸ਼ਿਸ਼ ਕਰਦੇ ਹੋਏ ਜਿਤਨੀ ਵੀ ਮੇਰੀ ਤਾਕਤ ਹੈ, ਉਸ ਤੋਂ ਆਪਣੇ ਕਾਲਜ ਦੀ ਡਿਵੈਲਪਮੈਂਟ ਵਾਸਤੇ ਕਰਾਂਗੇ।
ਪਹਿਲੇ
ਦਿਪਤੀ ਜੀ, ਸਭ ਤੋਂ ਪਹਿਲਾ ਕੰਮ ਕੀ ਰਹੇਗਾ ਤੁਹਾਡਾ?
ਤਿੰਨ ਪ੍ਰਾਇਓਰਟੀਜ਼ ਕੀ ਰਹਿਣਗੀਆਂ?
ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਦਾ ਜਿਹੜਾ ਵੀ ਜਿੰਨਾ ਲੈਵਲ ਚੱਲ ਰਿਹਾ, ਬਹੁਤ ਅੱਛਾ ਚੱਲ ਰਿਹਾ, ਉਸ ਤੋਂ ਬਹੁਤ ਬੈਟਰ ਕਰਾਂਗੇ।
UGC ਵਾਲਾ ਕੰਮ।
UG
quality education improve ਹੋਏਗੀ?
ਅਸੀਂ ਬਿਲਕੁਲ ਕਰਾਂਗੇ ਜੀ, ਤੇ ਸਪੋਰਟਸ ਦਾ ਵੀ ਬਹੁਤ ਖਿਆਲ ਕਰਾਂਗੇ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਨੇ ਆਪਣਾ ਨਸ਼ੇ ਵੱਲ ਜਾ ਰਹੇ ਨੇ, ਉਹਨਾਂ ਨੂੰ ਸਪੋਰਟਸ ਦੇ ਵਿੱਚ ਖਿੱਚ ਕੇ ਉਹਨਾਂ ਨੂੰ ਵਧੀਆ ਕੰਮ ਕਰਾਵਾਂਗੇ।
ਧੰਨਵਾਦ ਜੀ।
चाहे तो क्या होता है, वही होता है जो मंजूर खुदा होता है। ਇੱਥੇ ਜ਼ੁਲਮ ਤਸ਼ੱਦਦ ਦੀ ਇੰਤਹਾ ਹੋ ਚੁੱਕੀ ਸੀ। ਇਹ ਪੁਲਿਸ ਰਾਜ ਸੀਗਾ, ਉਹਦੇ ਉੱਤੇ ਅੱਜ ਸੱਚਾਈ ਨੇ ਜਿੱਤ ਪਾਈ ਹੈ। ਪੁਲਿਸ ਦੀ ਇੱਕ ਵੀ ਨਹੀਂ ਚੱਲੀ। ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਕਿ ਇੱਥੇ this way or that way ਅਸੀਂ ਆਪਣੇ ਕੈਂਡੀਡੇਟ ਨੂੰ ਜਿਤਾਵਾਂਗੇ। ਜਿਹੜੀ ਰੂਲਿੰਗ ਪਾਰਟੀ ਹੈ, ਉਹ ਆਪਣੇ ਵੱਲੋਂ ਕਿਸੇ ਕਿਸਮ ਦੀ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਬਾਕੀ ਇਹ ਹੈ ਵੀ ਝੂਠ ਦਾ ਬੇੜਾ ਗਰਕ ਹੋਇਆ, ਸੱਚਾਈ ਨਿੱਤਰ ਕੇ ਸਾਹਮਣੇ ਆ ਗਈ।
ਰਾਜਾ ਜੀ, ਜਿੱਦਾਂ ਪੱਤਰਕਾਰਾਂ ਨੂੰ ਵੀ ਅਸੀਂ ਕਿਆ ਮਨਸ਼ਾ ਹੋਣੀ ਇਹਨਾਂ ਦੇ ਬਾਰੇ?
ਇੰਟੈਂਸ਼ਨ ਇਹੀ ਸੀ ਵੀ ਪੁਲਿਸ ਦੇ ਰਾਹੀਂ ਅਸੀਂ ਧੱਕੇ ਨਾਲ ਹੀ ਅਸੀਂ ਆਪਣਾ ਆਪਣਾ ਰਿਜ਼ਲਟ ਜਿਹੜਾ ਹੈ ਆਪਣੀ ਫੇਵਰ ਦਾ ਡਿਕਲੇਅਰ ਕਰਾਵਾਂਗੇ। ਬਾਹਰ ਦੇ ਬੰਦਿਆਂ ਨੂੰ ਕਿਸੇ ਨੂੰ ਅੰਦਰ ਨਹੀਂ ਆਉਣ ਦੇ। ਪ੍ਰੈਸ ਨੂੰ ਤਾਂ, ਤੁਹਾਨੂੰ ਤਾਂ ਪਹਿਲਾਂ ਹੀ ਇਹ ਕਿਹਾ ਗਿਆ ਸੀਗਾ ਵੀ ਜਿੱਥੇ ਉੱਥੇ ਬਾਹਰ ਪਹਿਰੇ ਤੇ ਪੁਲਿਸ ਹੋਏਗੀ, ਸਾਡੀ ਪਹਿਰੇਦਾਰੀ ਤੁਸੀਂ ਪ੍ਰੈਸ ਵਾਲਿਆਂ ਨੇ ਕਰਨੀ ਹੈ, ਵੀ ਸਾਡੇ ਨਾਲ ਕਿਸੇ ਕਿਸਮ ਦਾ ਕੋਈ ਧੱਕਾ ਨਾ ਹੋ ਜਾਏ।
ਦੇਖੋ, ਪਹਿਲਾਂ ਤਾਂ ਮੈਂ ਜਿਹੜੇ ਸਾਡੇ ਇੱਥੇ ਆਰਓ ਲਾਏ ਸੀਗੇ ਵਿਜੇ ਗੁਪਤਾ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਬਹੁਤ ਉਹਨਾਂ ਨੇ ਫੇਅਰ ਜਿਹੜੀ ਹੈਗੀ ਆ ਉਹ ਚੋਣ ਆ ਉਹ ਕਰਾਈ ਹੈਗੀ ਆ ਤੇ।
ਕਿਉਂਕਿ ਮੈਂ ਨਿੱਜੀ ਤੌਰ ਤੇ ਵੀ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਸੀ ਔਰ ਉਹਨਾਂ ਨੇ ਅਸ਼ੋਰੈਂਸ ਦਿੱਤੀ ਸੀ ਕਿ ਕੋਈ ਵੀ ਮੈਂ ਮਤਲਬ ਕਿ ਨਹੀਂ ਕਿ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏਗਾ। So I am very thankful to the Shri Vijay Gupta ji. ਤੇ ਦੂਜਾ ਮੈਂ ਸਾਰੇ 125 ਦੇ 125 ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਮੈਂ ਮਤਲਬ ਕਿ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਵਧੀਆ ਜਿਹੜਾ ਇਹ ਚੋਣ ਆ ਜਿਹੜੀ ਕੀਤੀ ਹੈਗੀ ਆ, ਉਹਨਾਂ ਨੇ ਅੱਛੀ ਸੋਚ ਤੇ ਜਿਹੜਾ ਹੈਗਾ ਪਹਿਰਾ ਉਹ ਦਿੱਤਾ, ਕਿਉਂਕਿ ਦੇਵਕੀ ਨੰਦਨ ਜੀ ਜਿਹੜੇ ਪ੍ਰਧਾਨ ਬਣੇ ਹੈਗੇ ਆ ਤੇ ਇਹਨਾਂ ਨੇ ਪਹਿਲਾਂ ਵੀ ਇਹ ਬਹੁਤ ਵੱਡੀ ਸੰਸਥਾ, ਸਾਡਾ ਵਿੱਦਿਆ ਦਾ ਮੰਦਰ ਆ, ਸਾਡੇ ਬਜ਼ੁਰਗਾਂ ਨੇ ਇੱਕ ਇੱਕ ਇੱਟ ਆਪਣੇ ਆਪਣੇ ਮੋਢਿਆਂ ਤੇ ਰੱਖ ਕੇ ਮਤਲਬ ਕਿ ਜਿਹੜੀ ਹੈਗੀ ਆ ਇਸ ਸੰਸਥਾ ਨੂੰ ਆਰਗੇਨਾਈਜ਼ ਕੀਤਾ। ਸੋ ਉਹ ਉਹਨਾਂ ਦਾ ਮਤਲਬ ਕਿ ਮੈਂ ਤੁਹਾਨੂੰ ਦੱਸਦਾ ਕਿ ਅੱਜ ਜਿਹੜਾ ਇਹ ਨਿਰਮਾਣ ਜਿਹੜਾ ਇਸ ਸੰਸਥਾ ਦਾ ਹੋਇਆ ਸੀ ਤੇ ਦੋ ਵਾਰ ਪਹਿਲਾਂ ਪ੍ਰਧਾਨ ਰਹੇ ਆ, ਲੋਕਾਂ ਨੂੰ ਬਹੁਤ ਵੱਡਾ ਵਿਸ਼ਵਾਸ ਸੀ ਦੇਵਕੀ ਨੰਦਨ ਜੀ ਤੇ, ਤੇ ਉਹ ਬਿਲਕੁਲ ਮਤਲਬ ਕਹਿਣ ਦਾ ਵੀ ਜਿਹੜਾ ਹੈਗਾ ਉਹਨਾਂ ਨੇ ਠੀਕ ਫੈਸਲਾ ਲਿਆ ਤੇ ਇਹ ਬਣੇ ਆ। ਤੇ ਵਿਜੇ ਸਾਡੇ ਆਰੀਆ ਜੀ ਜਿਹੜੇ ਸੈਕਟਰੀ ਬਣੇ ਹੈਗੇ ਆ, ਸੋ ਉਹ ਵੀ ਮਤਲਬ ਕਿ ਅੱਛੇ ਪਰਿਵਾਰ ਤੋਂ ਨੇ ਤੇ ਅੱਛੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਨੇ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ NGO 'ਚ ਕੰਮ ਕੀਤਾ, ਇਹਨਾਂ ਦੇ ਬਜ਼ੁਰਗਾਂ ਨੇ ਵੀ ਸੰਸਥਾ ਦੇ ਮੈਂਬਰ ਰਹੇ ਆ ਤੇ ਅੱਛੀ ਟੀਮ ਜਿਹੜੀ ਬਣੀ ਹੈ। ਦੂਜੇ ਜਿਹੜੇ ਕੋਈ ਵੀ ਫਾਈਨੈਂਸ ਸੈਕਟਰੀ ਬਣੇ ਆ, ਕੋਈ ਰਿਤੇਸ਼ ਬਾਂਸਲ, ਸੋ ਮੈਂ ਉਹਨਾਂ ਨੂੰ ਵੀ ਆਪਣੇ ਵੱਲੋਂ ਮੈਂ ਵਧਾਈ ਦਿੰਦਾ। ਤੇ ਨਾਲ ਨਾਲ ਦੋ ਸਾਡੇ ਇੱਥੇ ਜਿਹੜੇ ਯੂਨਾਨਿਮਸ ਬਣੇ ਸੀਗੇ, ਇੱਕ ਆਪਣਾ ਮੋਨੂ ਦੂਆ, ਹਰਪ੍ਰੀਤ ਸਿੰਘ ਦੂਆ, ਤੇ ਉਹ ਵੀ ਮਤਲਬ ਕਹਿਣ ਦਾ ਵੀ ਜਿਹੜਾ ਹੈ ਵਾਈਸ ਪ੍ਰੈਜ਼ੀਡੈਂਟ ਬਣਿਆ, ਸਾਡਾ ਬੱਚਾ ਹੀ ਆ ਉਹ। ਤੇ ਇਸੇ ਤਰੀਕੇ ਦੇ ਨਾਲ ਜਨਰਲ ਸੈਕਟਰੀ ਅਮਨਦੀਪ ਜਿਹੜੇ ਬਣੇ ਆ, ਉਹ ਵੀ ਸਾਡਾ ਬੱਚਾ ਹੀ ਹੈ। ਮੈਂ ਤਾਂ ਇਹਨਾਂ ਨੂੰ ਇਹ ਕਹਾਂਗਾ, ਕਿਉਂਕਿ ਨੰਦੀ ਜੀ ਬਹੁਤ ਸਿਆਣੇ ਆ, ਮੈਚਿਓਰਡ ਨੇ, ਕਿ ਇਹ ਸੰਸਥਾ ਨੂੰ ਬਹੁਤ ਅੱਗੇ ਲੈ ਕੇ ਜਾਣਗੇ ਸਾਰੇ ਰਲ ਕੇ। ਵੀ ਕਿਸੇ ਦੇਖੋ ਹੁਣ ਤੁਸੀਂ ਬਣ ਗਏ ਆ, ਕਿਸੇ ਪੋਲੀਟਿਕਸ 'ਚ ਨਹੀਂ ਪੈਣਾ ਤੁਸੀਂ ਤੇ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਣਾ। ਸੋ ਮੈਨੂੰ ਪੂਰਨ ਤੌਰ ਤੇ ਯਕੀਨ ਆ ਤੇ ਇਹ ਸੰਸਥਾ ਬਹੁਤ ਦੇਖੋ ਮੈਂ 2-3 ਦਿਨ ਪਹਿਲਾਂ ਜਦੋਂ ਵਿਜੇ ਜੀ ਦੇ ਘਰੇ ਪਹਿਲਾਂ ਉੱਥੇ ਬਿਜਲੀ ਦੇ ਮੁਲਾਜ਼ਮ ਇਹਨਾਂ ਦਾ ਕਨੈਕਸ਼ਨ ਕੱਟਣ ਲਈ ਭੇਜਤੇ, ਜਦ ਕਿ ਕੋਈ ਡਿਊ ਨਹੀਂ ਸੀ ਇਹਨਾਂ ਦਾ ਖੜਾ। ਤੇ ਦੂਜਾ ਇਹਨਾਂ ਦੇ ਜਿਹੜੇ ਬਾਅਦ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਘਰ ਦੀ ਤਲਾਸ਼ੀ ਲੈਣ ਜਾਏ, ਓਨਲੀ ਟੂ ਪ੍ਰੈਸ਼ਰਾਈਜ਼, ਕਿ ਪ੍ਰੈਸ਼ਰਾਈਜ਼ ਕਰਨ ਦੇ ਮਾਰੇ ਕਿ ਇਹ ਪਿੱਛੇ ਹਟ ਜਾਣ। ਸੋ ਇਹ ਸਾਰਾ ਸ਼ਹਿਰ ਇਹਨਾਂ ਦੇ ਨਾਲ ਸੀ ਤੇ ਇਹ ਪ੍ਰੈਸ਼ਰਾਈਜ਼ ਨਹੀਂ ਹੋਏ। ਅੱਜ ਦੇਖੋ ਸ਼ਹਿਰ ਨੇ ਇਹਨਾਂ ਨੂੰ ਬਣਾ ਕੇ ਭੇਜਿਆ। ਤੇ ਦੂਜਾ ਕਦੇ ਵੀ ਅਸੀਂ ਵੀ ਚੋਣਾਂ ਕਰਾਈਆਂ, ਸਾਡੇ ਤੋਂ ਪਹਿਲਾਂ ਇੱਥੇ ਰਾਜ ਖੁਰਾਨਾ ਜੀ ਰਹੇ, ਉਹਨਾਂ ਨੇ ਵੀ ਚੋਣਾਂ ਕਰਾਈਆਂ, ਪਰ ਕਦੇ ਵੀ ਐਦਾਂ ਦਾ ਛਾਉਣੀ ਨਹੀਂ ਬਣੀ। ਅੱਜ ਤੁਸੀਂ ਦੇਖੋ ਕਿ ਪੂਰੀ ਪੁਲਿਸ ਛਾਉਣੀ ਜਿਹੜਾ ਸੀਗਾ ਉਹ ਬਣਾਇਆ ਗਿਆ ਸੀ। ਜੇ ਸਾਰੇ ਲੋਕ ਇੱਕ ਲੱਖ ਇਕੱਠੇ ਨਾ ਹੁੰਦੇ ਤਾਂ ਹੋ ਸਕਦਾ ਕਿ ਇੱਥੇ ਕਾਫੀ ਕੁਛ ਮਤਲਬ ਕਹਿਣ ਦਾ ਵੀ ਇਸ ਰਿਜ਼ਲਟ ਵੀ ਇਹ ਜਿਹੜੇ ਆਣੇ ਸੀ ਉਹ ਨਹੀਂ ਆਣ ਦੇਣੇ ਸੀ ਇਹਨਾਂ ਨੇ, ਕਿਉਂਕਿ ਪ੍ਰੀਵੀਅਸ ਜਿਹੜਾ ਰਿਕਾਰਡ ਪੰਚਾਇਤਾਂ ਦੀਆਂ ਚੋਣਾਂ 'ਚ, ਮਿਊਨਿਸਪਲ ਕੌਂਸਲ ਦੀਆਂ ਚੋਣਾਂ 'ਚ ਜਿਹੜਾ ਰਿਹਾ, ਚਾਹੇ ਮੰਡੀ ਦੇ ਹੋਵੇ ਚਾਹੇ ਬਾਰ ਕੌਂਸਲ ਦੀ ਹੋਵੇ, ਇਹਨਾਂ ਨੇ ਹਰ ਥਾਂ ਤੇ ਮਤਲਬ ਕਹਿਣ ਦਾ ਵੀ ਜਿਹੜਾ ਹੈਗਾ ਦਖਲ ਅੰਦਾਜ਼ੀ ਜਿਹੜੀ ਵੱਡੇ ਪੈਮਾਨੇ ਤੇ ਕੀਤੀ ਆ। ਸੋ ਮੈਂ ਇਹ ਬਿਲਕੁਲ ਉਹਨਾਂ ਮਤਲਬ ਕਿ ਹੁਣ ਸ਼ਹਿਰ ਨਿਵਾਸੀਆਂ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਉਹਨਾਂ ਦੀ ਮਤਲਬ ਕਿ ਜਿਹੜੀ ਹੁੰਦੇ ਆ।
ਓਵਰਆਲ ਨਤੀਜੇ ਤੋਂ ਖੁਸ਼ ਹੋ ਤੁਸੀਂ?
ਤੇ ਆਮ ਵੈਰੀ ਹੈਪੀ, ਪਰ ਦੁੱਖ ਹੈ ਥੋੜ੍ਹਾ ਜਿਹਾ ਇਸ ਗੱਲ ਦਾ ਕਿ ਮੇਰਾ ਬਹੁਤ ਪਿਆਰਾ ਸਾਡਾ ਬੱਚਾ ਹੀ ਹੈ ਆਪਣਾ ਰਾਏ, ਉਹ ਫਾਈਨਾਂਸ ਸੈਕਟਰੀ ਲਈ ਖੜ੍ਹੇ ਸੀ। He is a very brilliant boy, ਉਹ ਥੋੜ੍ਹਾ ਰਹਿ ਗਿਆ, ਕੋਈ ਗੱਲ ਨਹੀਂ ਹੈ। ਉਹਨਾਂ ਨੂੰ ਉਹ ਨੰਦੀ ਜੀ ਦੇ ਨਾਲ ਮਿਲ ਕੇ ਫੇਰ ਵੀ ਪੂਰਾ ਮਤਲਬ ਕਿ ਜਿਹੜਾ ਕੰਮ ਕਾਰ ਆ ਇਸ ਸੰਸਥਾ ਦੇ ਵਿੱਚ ਸਹਿਯੋਗ ਦੇਣਗੇ, ਇਹ ਮੈਂ ਆਸ਼ਵਾਸਨ ਦਿੰਦਾ।
ਠੀਕ
ਮੈਂ ਤਾਂ ਪਹਿਲਾਂ ਹੀ ਤੁਹਾਡੇ ਲਈ ਸਟੈਂਡ ਕਰਿਆ ਸੀਗਾ, ਬਾਹਰ ਵੀ ਤੁਹਾਡੇ ਲਈ ਕਰਿਆ ਸੀਗਾ, ਤੇ ਮੈਂ ਇਹੀ ਕਹਿ ਰਿਹਾ ਸੀਗਾ ਕਿ ਆ ਗਏ।
ਜੀ। ਆਪਣਾ ਹਾਂਜੀ, ਠੀਕ ਹੈ। ਕਹਿਣਾ ਚਾਹੋਗੇ ਅੱਜ ਦੇਵਕੀ ਨੰਦਨ ਜੀ ਪ੍ਰਧਾਨ ਬਣੇ ਜੀ,
ਜਿਹੜੀ ਚੋਣ ਹੋਈ ਹੈ ਨਾ ਜੀ, ਇਹ ਸ਼ਹਿਰ ਦੇ ਪਤਵੰਤੇ ਸੱਜਣ, ਜਿਹੜੇ ਮੇਨ ਰਾਜਪੁਰੇ ਦੀ ਕਰੀਮ ਕਹਿ ਸਕਦਾ ਮੈਂ ਵੀ, ਜਿਹੜੇ ਚੰਗੇ ਪਰਿਵਾਰ ਨੇ, ਉਹਨਾਂ ਦੀ ਵੋਟ ਹੈਗੀ ਹੈ। ਇਹ ਵੋਟ 'ਚ ਕੋਈ ਆਪਾਂ ਕਹਿ ਨਹੀਂ ਸਕਦੇ ਕੋਈ ਵੱਡੀ ਬਾਹਲੀ ਜਿੱਤ ਹਾਰ, ਚੰਗੇ ਬੰਦੇ ਜਿਹੜੇ ਹਮੇਸ਼ਾ ਖੜ੍ਹੇ ਆ। ਦੇਵਕੀ ਨੰਦਨ ਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਬੰਦਾ ਜਿੱਤੂਗਾ। ਕਿਉਂ ਪਤਾ ਸੀ? ਵੀ ਪੁਰਾਣਾ ਵੀ ਇਹਦਾ ਤਜਰਬਾ ਲੋਕਾਂ ਦਾ ਵੀ, ਇਹਦਾ ਜਿਹੜਾ ਜਿਹੜੀ ਸੋਚ ਆ ਬਹੁਤ ਵਧੀਆ, ਹਰ ਇੱਕ ਨੂੰ ਨਾਲ ਲੈ ਕੇ ਚੱਲਣਾ, ਹਰ ਇੱਕ ਦਾ ਸਤਿਕਾਰ ਕਰਨਾ। ਔਰ ਸਾਨੂੰ ਪਤਾ ਹੀ ਹੈ ਵੀ ਇਹ ਬੰਦੇ ਨੇ ਜਿੱਤਣਾ ਹੀ ਹੈ। ਹਰ ਬੰਦੇ ਦੀ ਸੋਚ ਸੀ ਵੀ ਇਹ ਬੰਦਾ ਜਿੱਤੂਗਾ। ਅੱਛਾ, ਮੈਂ ਤਾਂ ਇਹ ਵੀ ਕਹੂੰਗਾ ਵੀ ਜਿਹੜੇ ਵੀ ਪੰਜੇ ਬੰਦੇ ਸਾਡੇ ਬਣੇ ਆ, ਸਾਰੇ ਇਕੱਠੇ ਹੋ ਕੇ ਕੰਮ ਕਰਨ, ਰਲ ਕੇ ਚੱਲਣ। ਇਹਦੇ 'ਚ ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ ਕਰਨੀ ਚਾਹੀਦੀ। ਇਹ ਕਾਲਜ ਇੱਕ ਸਾਡਾ ਜਿਹੜਾ ਹੈਗਾ ਨਾ, ਇੱਕ ਮੰਦਰ ਆ ਸਾਡਾ, ਜਿਹੜਾ ਕਿ ਸਾਰਿਆਂ ਦਾ ਸਾਂਝਾ, ਕੋਈ ਇਕੱਲੇ ਦਾ ਹੈ ਨਹੀਂ ਇਹ, ਅਤੇ ਕਿਸੇ ਨੂੰ ਹੁੰਮ ਨਹੀਂ ਕਰਨੀ ਚਾਹੀਦੀ ਮੈਂ ਹੀ ਇੱਥੇ ਦਾ ਸਾਰਾ ਕੁਛ। ਇਹਨਾਂ ਨੂੰ ਪੂਰੀ ਟੀਮ ਨੂੰ, ਜਿਹੜੇ ਪੰਜ ਸਾਡੇ ਬੰਦੇ ਜਿੱਤੇ ਨੇ, ਬਣੇ ਨੇ, ਅਤੇ ਮੈਂ ਪੰਜਾਂ ਨੂੰ ਵਧਾਈ ਦਿੰਦਾ। ਆਸ ਕਰਦਾ ਵੀ ਸਾਡੇ ਜਿਹੜੇ ਪ੍ਰਧਾਨ ਜੀ ਨੇ ਬਹੁਤ ਸਿਆਣੇ ਨੇ, ਸਾਰਿਆਂ ਨੂੰ ਨਾਲ ਲੈ ਕੇ ਚੱਲ ਕੇ ਇਸ ਕਾਲਜ ਦੀ ਹੋਰ ਤਰੱਕੀ ਕਰਨ, ਸਕੂਲ ਦੀ ਤਰੱਕੀ ਕਰਨ, ਜੋ ਕਮੀਆਂ ਪਿੱਛੇ ਰਹੀਆਂ ਉਹਨੂੰ ਦੂਰ ਕਰਨ। ਇਹੀ ਮੇਰੇ ਵੱਲੋਂ ਸਾਰਿਆਂ ਨੂੰ।
ਤੇ ਛੋਟੇ ਜਿਹੇ ਪਰਿਵਾਰ ਦੀ ਚੋਣ ਤੇ ਤੁਸੀਂ ਦੇਖਿਆ ਕਿੱਦਾਂ ਛਾਵਣੀ ਬਣਾ ਦਿੱਤਾ ਗਿਆ, ਇਹ ਚੰਗਾ ਮੈਸੇਜ।
ਦੇਖੋ, ਅੱਜ ਪੰਜਾਬ ਦੇ ਵਿੱਚ ਇੱਕ ਜੰਗਲ ਰਾਜ ਆ, ਪੁਲਿਸ ਦਾ ਰਾਜ ਆ, ਔਰ ਪੁਲਿਸ ਭੁਗਤ ਰਹੀ ਆ। ਪਟਿਆਲਾ ਪੁਲਿਸ ਦਾ ਸਭ ਤੋਂ ਜ਼ਿਆਦਾ ਭੁਗਤ ਰਹੀ ਆ। ਔਰ ਇਹ ਜਿਹੜੇ ਅੱਜ ਫਨਕਾਰੇ ਮਾਰ ਰਹੇ ਆ ਨਾ, ਇਹਨਾਂ ਦਾ ਦੇਖਿਓ ਹਾਲ ਕੀ ਅਸਰ ਹੁੰਦਾ। ਇਹਨਾਂ ਨੇ ਅੰਦਰੋਂ ਬਾਹਰ ਨਹੀਂ ਨਿਕਲਣਾ। ਇਹ ਸਮਾਂ ਸਾਰਾ ਇੱਕ ਸਾਲ ਦਾ ਸਮਾਂ, ਕੋਈ ਬਾਹਲਾ ਸਮਾਂ ਨਹੀਂ ਹੈ। ਸਾਲ ਹੀ ਪਤਾ ਨਹੀਂ ਇਹਨਾਂ ਨੂੰ ਮਿਲੂਗਾ ਕਿ ਨਹੀਂ ਮਿਲੂਗਾ, ਜੋ ਅੱਜ ਦੇ ਹਾਲਾਤ ਨੇ, ਸ਼ਾਇਦ ਸਾਲ ਤੋਂ ਪਹਿਲਾਂ ਹੀ ਵਿਹਲੇ ਹੋ ਜਾਣ। ਪਰ ਇਹ ਜਿਹੜੇ ਅੱਜ ਭੁੱਸਰੇ ਹੋਏ ਆ ਨਾ, ਇਹਨਾਂ ਨੂੰ ਸਬਕ ਸਿਖਾਵਾਂਗੇ ਔਰ ਇਹਨਾਂ ਦੇ ਜਿਹੜਾ ਇਹ ਬੋਲੇ ਅੱਜ, ਇਹਦਾ ਜਵਾਬ ਇਹਨਾਂ ਨੂੰ ਦੇਵਾਂਗੇ। ਦੇਖੋ, ਮੈਂ ਤਾਂ ਆਪ ਕਹਿੰਦਾ ਜਿਹੜੀ ਅੱਜ ਦੀ MLA ਇੱਥੇ ਨੀਨਾ ਮਿੱਤਲ, ਉਹਨੂੰ ਆ ਕੇ ਬਹਿਣਾ ਚਾਹੀਦਾ ਸੀ, ਉਹਨੂੰ ਦੇਖਣਾ ਚਾਹੀਦਾ ਮੇਰੇ ਸ਼ਹਿਰ 'ਚ ਕੀ ਹੋ ਰਿਹਾ। ਸਾਰੇ ਉਹਦੇ ਸ਼ਹਿਰ ਦੇ ਬੰਦੇ ਜਿਹੜੇ ਚੁਣਵੇਂ ਬੰਦੇ ਆ, ਉਹਦੇ ਚੰਗੇ ਬੰਦਿਆਂ 'ਚ ਸਾਰੇ ਇੱਥੇ ਬੈਠੇ ਆ, ਉਹਨੂੰ ਆ ਕੇ ਮਿਲਣਾ ਚਾਹੀਦਾ ਸੀ। ਜੇ ਅੱਜ ਇਹ ਪੁਲਿਸ ਛਾਉਣੀ ਜਿਹੜੀ ਬਣੀ ਹੈ, ਅੱਜ ਤੱਕ ਮੈਂ ਜਦੋਂ ਦਾ ਇੱਥੇ ਮੈਂ ਦੇਖ ਰਿਹਾ, ਗੁਰਿੰਦਰ ਨਾਲ ਮੇਰੀ ਦੋਸਤੀ ਹੈ, ਪਹਿਲਾਂ ਖੜ੍ਹਦੇ ਰਹੇ ਹਾਂ, ਇਹਦਾ ਪਾਪਾ ਵੀ ਖੜ੍ਹੇ ਹੋਏ ਸੀ। ਬੜੇ ਦੇਰ ਤੋਂ ਮੈਂ ਇਸ ਕਾਲਜ 'ਚ ਆ ਰਿਹਾ, ਮੈਂ ਕਦੇ ਪੁਲਿਸ ਦਾ ਇਹੋ ਜਿਹਾ ਦਬਦਬਾ ਨਹੀਂ ਦੇਖਿਆ। ਗੇਟ ਤੋਂ ਬਾਹਰ ਪੁਲਿਸ ਹੁੰਦੀ ਸੀ, ਅੰਦਰ ਕਦੇ ਵੜੇ ਹੀ ਨਹੀਂ। ਅੱਜ DSP ਦੇ ਐਵੇਂ ਕਰੇ ਜਿਵੇਂ ਆਪ ਖੜ੍ਹਿਆ ਹੁੰਦਾ।